ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੀ ਬਾਣੀ ਆਸਾ ਰਾਗ ਵਿੱਚ ਬਾਣੀ ਚੱਲ ਰਹੀ ਹੈ। ਪਾਤਸ਼ਾਹ ਜੀ ਦੇ ਸਤਾਰਾਂ ਸ਼ਬਦ ਸੰਪੂਰਨ ਹੋਏ ਹਨ। ਚਾਰ ਸੌ ਵੀਹ ਅੰਗ ਤੇ ਅਤੇ ਇੱਕੀ ਅੰਗ ਤੇ ਪਾਤਸ਼ਾਹ ਜੀ ਦਾ ਇਹ ਸ਼ਬਦ ਸੁਭਾਇਮਾਨ ਹੈ। ਆਓ ਸਤਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਜੀ ਜੋ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਜਿਨੀ ਨਾਮ ਵਿਸਾਰਿਆ ਦੂਜੇ ਭਰਮ ਭੁਲਾਈ, ਮੂਲ ਛੋੜ ਡਾਲੀ ਲੱਗੈ ਕਿਆ ਪਾਵਹਿ ਛਾਈ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹਨ। ਜਿਨੀ ਨਾਮ ਵਿਸਾਰਿਆ ਦੂਜੇ ਭਰਮ ਭੁਲਾਈ। ਮਹਾਰਾਜ ਜੀ ਕਹਿੰਦੇ ਹੈ, ਜਿਨ੍ਹਾਂ ਮਨੁੱਖਾਂ ਨੇ, ਜਿਨ੍ਹਾਂ ਜਗਿਆਸੂਆਂ ਨੇ, ਪ੍ਰਾਣੀਆਂ ਨੇ ਨਾਮ ਨੂੰ ਵਿਸਾਰ ਦਿੱਤਾ, ਨਾਮ ਨੂੰ ਭਾਵ ਭੁੱਲ ਗਏ, ਜਿਨ੍ਹਾਂ ਮਨੁੱਖਾਂ ਨੇ, ਪ੍ਰਾਣੀਆਂ ਨੇ ਦੂਜੇ ਭਰਮ ਦੇ ਵਿੱਚ, ਸੰਸਾਰੀ ਮੋਹ ਦੇ ਵਿੱਚ ਉਹਨੂੰ ਤਿਆਗ ਦਿੱਤਾ, ਸੱਚੇ ਨਾਮ ਨੂੰ ਵਿਸਾਰਤਾ, ਸੱਚੇ ਨਾਮ ਨੂੰ ਭੁੱਲ ਗਏ। ਮੂਲ ਛੋੜ ਡਾਲੀ ਲੱਗੈ ਕਿਆ ਪਾਵੈ ਛਾਈ। ਮਹਾਰਾਜ ਜੀ ਜਵਾਬ ਦਿੰਦੇ ਹਨ ਗੁਰੂ ਨਾਨਕ ਪਾਤਸ਼ਾਹ, ਕਹਿੰਦੇ ਤਾਂ ਫਿਰ ਉਹ ਗੱਲ ਹੈ ਕਿ ਮੂਲ ਨੂੰ ਛੱਡ ਕੇ ਟਾਹਣੀਆਂ ਨਾਲ ਚੰਬੜੇ ਰਹਿਣਾ। ਇੱਕ ਜੜ੍ਹ ਨੂੰ ਛੱਡ ਕੇ, ਇੱਕ ਬਿਰਛ ਦੀ ਜੜ੍ਹ ਜਿਵੇਂ ਹੁੰਦੀ ਹੈ, ਉਹਨੂੰ ਛੱਡ ਕੇ ਕੋਈ ਟਾਹਣੀਆਂ ਨਾਲ ਲਮਕੀ ਜਾਵੇ, ਟਾਹਣੀ ਨੇ ਟੁੱਟਣਾ ਹੀ ਹੈ। ਇਸੇ ਤਰ੍ਹਾਂ ਮੋਹ ਰੂਪੀ ਟਾਹਣੀਆਂ ਦੇ ਨਾਲ ਅਸੀਂ ਲਮਕੇ ਹੋਏ ਹਾਂ।
ਇਹ ਸੰਸਾਰ ਮੋਹ ਦੀ ਸ੍ਰਿਸ਼ਟੀ ਹੈ, ਮੋਹ ਮਮਤਾ ਦੀ। ਇਹ ਮਾਇਆਵਤੀ ਸੰਸਾਰ ਦੇ ਵਿੱਚ ਅਸੀਂ ਮੂਲ ਹੈ ਪਰਮੇਸ਼ਰ ਅਕਾਲ ਪੁਰਖ, ਪਰ ਮੂਲ ਨੂੰ ਅਸੀਂ ਛੱਡ ਦਿੰਦੇ ਹਾਂ, ਤਿਆਗ ਦਿੰਦੇ ਹਾਂ, ਵਿਸਾਰ ਦਿੰਦੇ ਹਾਂ, ਭੁੱਲ ਜਾਂਦੇ ਹਾਂ। ਤੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭਾਈ ਨਾਮ ਜਿਨੀ ਨਾਮ ਵਿਸਾਰਿਆ ਦੂਜੇ ਭਰਮ ਭੁਲਾਈ, ਮੂਲ ਛੋੜ ਡਾਲੀ ਲੱਗੈ ਕਿਆ ਪਾਵੇ ਛਾਈ। ਕਹਿੰਦੇ ਕਿੱਥੋਂ ਫਿਰ ਸੁੱਖ ਮਿਲਣਾ ਹੈ? ਮਹਾਰਾਜ ਜੀ ਕਹਿੰਦੇ ਸ਼ਾਂਤੀ ਕਿੱਥੋਂ ਮਿਲਣੀ ਹੈ ਜੇ ਮੂਲ ਨੂੰ ਹੀ ਛੱਡਤਾ, ਸੁੱਖ ਥੋੜਾ ਪਾਵਾਂਗੇ। ਮਹਾਰਾਜ ਜੀ ਕਹਿੰਦੇ ਇਹ ਤਾਂ ਉਹ ਗੱਲ ਹੋਈ ਇੱਕ, ਜਿਵੇਂ ਬਿਰਛ ਦੀ ਜੜ੍ਹ ਨੂੰ ਛੱਡ ਕੇ ਨਾ, ਮੂਲ ਨੂੰ ਛੱਡ ਕੇ ਟਾਹਣੀਆਂ ਦੇ ਨਾਲ ਅਸੀਂ ਤੁਰੇ ਫਿਰਦੇ ਹਾਂ, ਇਸੇ ਤਰ੍ਹਾਂ ਇਹ ਮੋਹ ਮਮਤਾ ਰੂਪੀ ਟਾਹਣੀਆਂ ਨਾਲ ਅਸੀਂ ਚੰਬੜੇ ਹੋਏ ਹਾਂ। ਇਹਨਾਂ ਨਾਲ, ਸੰਸਾਰੀ ਪਦਾਰਥਾਂ ਨਾਲ, ਜੀਵਾਂ ਨਾਲ ਸਾਡਾ ਮੋਹ ਹੈ। ਤੇ ਸੱਚਾ ਪਿਆਰ ਸੱਚੇ ਨਾਲ ਪਾਣਾ ਸੀ, ਉਹ ਤਿਆਗਤਾ ਸੀ, ਉਹਦੇ ਨਾਮ ਨੂੰ ਛੱਡ ਕੇ ਦੂਜੇ ਭਰਮਾਂ ਵਿੱਚ ਫਸ ਜਾਂਦੇ ਹਾਂ। ਬਿਨ ਨਾਮੇ ਕਿਉ ਛੁੱਟੀਐ ਜੇ ਜਾਣੈ ਕੋਈ। ਮਹਾਰਾਜ ਜੀ ਕਹਿੰਦੇ ਜੇ ਕੋਈ ਮਨੁੱਖ, ਜੇ ਕੋਈ ਪ੍ਰਾਣੀ ਇਹ ਜਾਣ ਲੈ ਕਿ ਨਾਮ ਤੋਂ ਬਿਨਾਂ ਨਹੀਂ ਛੁਟਕਾਰਾ, ਬਿਨ ਨਾਮੇ ਕਿਉ ਛੁੱਟੀਐ। ਮਹਾਰਾਜ ਜੀ ਕਹਿੰਦੇ ਜੇ ਜਾਣੇ, ਜੇ ਕੋਈ ਜਾਣ ਲਵੇ ਕਿ ਨਾਮ ਤੋਂ ਬਿਨਾਂ ਸੁੱਖ ਨਹੀਂ ਹੈ, ਨਾਮ ਤੋਂ ਬਿਨਾਂ ਛੁਟਕਾਰਾ ਨਹੀਂ ਹੈ, ਗੁਰਮੁਖ ਹੋਏ ਤਾਂ ਛੁੱਟੀਐ, ਮਨਮੁਖ ਪਤ ਖੋਈ। ਫਿਰ ਮਹਾਰਾਜ ਜੀ ਅਗਲੇ ਬੰਦ ਵਿੱਚ ਜਵਾਬ ਦਿੰਦੇ ਨੇ, ਨਾਲ ਹੀ ਕਹਿੰਦੇ ਪਰ ਗੁਰਮੁਖ ਜਿਹੜਿਆਂ ਨੂੰ ਗੁਰੂ ਦੀ ਮੱਤ ਲੈ ਕੇ ਛੁੱਟ ਜਾਂਦੇ ਨੇ ਬੰਧਨਾਂ ਤੋਂ, ਉਹ ਮੂਲ ਨਾਲ ਜੁੜ ਜਾਂਦੇ ਹਨ, ਸੱਚੇ ਨਾਮ ਨਾਲ ਜੁੜ ਜਾਂਦੇ ਹਨ, ਉਹ ਪਰਮਾਤਮਾ ਪਰਮੇਸ਼ਰ ਨਾਲ ਜੁੜ ਜਾਂਦੇ, ਜਿਹੜਾ ਸਾਰੀ ਧਰਤੀ ਦਾ ਮੂਲ ਹੈ, ਸ੍ਰਿਸ਼ਟੀ ਦਾ ਮਾਲਕ ਹੈ। ਗੁਰਮੁਖ ਹੋਏ ਤਾਂ ਛੁੱਟੀਏ, ਕਹਿੰਦੇ ਤਾਂ ਛੁੱਟ ਸਕਦੇ ਹਾਂ ਜੇ ਗੁਰਮੁਖ ਬਣਾਂਗੇ। ਗੁਰਮੁਖ ਤਾਂ ਬਣਾਂਗੇ ਜੇ ਗੁਰੂ ਦੀ ਮੱਤ ਲਵਾਂਗੇ, ਗੁਰੂ ਦੇ ਸਕੂਲ ਵਿੱਚ ਆਵਾਂਗੇ। ਗੁਰਮੁਖ ਤਾਂ ਤਾਂ ਹੀ ਬਣ ਸਕਦੇ ਹਾਂ ਨਾ। ਸੰਸਾਰੀ ਵਿੱਦਿਆ ਲੈਣ ਵਾਸਤੇ ਬਚਪਨ ਦੇ ਵਿੱਚ ਸੰਸਾਰੀ ਸਕੂਲ ਵਿੱਚ ਜਾਣਾ ਪੈਂਦਾ, ਉੱਥੇ ਜਾ ਕੇ ਅਧਿਆਪਕਾਂ ਦੇ ਕੋਲ ਬਹਿਣਾ ਪੈਂਦਾ, ਉੱਥੇ ਕਲਾਸ ਲਾਣੀ ਪੈਂਦੀ, ਤਾਂ ਹੀ ਸਾਨੂੰ ਉਹ ਸੰਸਾਰੀ ਗਿਆਨ ਮਿਲਦਾ, ਤਾਂ ਹੀ ਸਾਲ ਬਾਅਦ ਪੇਪਰਾਂ ਵਿੱਚ ਪਾਸ ਹੁੰਦੇ ਹਾਂ। ਜੇ ਸੁਣ ਕੇ ਨਹੀਂ ਕੁਛ ਆਵਾਂਗੇ, ਜੇ ਪੜ੍ਹਾਂਗੇ ਨਹੀਂ, ਦਿਮਾਗ ਵਿੱਚ ਨਹੀਂ ਪਾਵਾਂਗੇ, ਫੇਲ ਹੋ ਜਾਵਾਂਗੇ। ਇਸੇ ਤਰ੍ਹਾਂ ਹੀ ਸੱਚੇ ਗੁਰੂ ਦੇ ਸਕੂਲ ਵਿੱਚ ਜੇ ਆਵਾਂਗੇ, ਇੱਥੋਂ ਹੀ ਗੁਰਮੁਖ ਬਣਨਾ, ਮਨਮੁਖ ਬਿਰਤੀ ਖਤਮ ਹੋਣੀ ਹੈ, ਗੁਰਮੁਖਾਂ ਵਾਲੀ ਬਿਰਤੀ ਜਾਗ ਜਾਣੀ ਹੈ। ਔਗਣਾਂ ਨੂੰ ਨਾਸ ਕਰਕੇ ਮਨਮੁਖਤਾਈ ਖਤਮ ਹੁੰਦੀ ਹੈ, ਗੁਣਾਂ ਨੂੰ ਧਾਰਨ ਕਰਕੇ ਗੁਰਮੁਖਤਾਈ ਪੈਦਾ ਹੁੰਦੀ ਹੈ।
ਮਹਾਰਾਜ ਜੀ ਕਹਿੰਦੇ ਗੁਰਮੁਖ ਬਣ ਜਾਂਗੇ ਗੁਰੂ ਦੀ ਮੱਤ ਲੈ ਕੇ। ਗੁਰਮੁਖ ਵਸਤ ਪਛਾਣੀਐ, ਘਰ ਆਪਣਾ ਘਰ ਭਾਲੇ। ਇੱਥੇ ਵੀ ਮਹਾਰਾਜ ਜੀ ਬਚਨ ਕਰਦੇ ਹਨ, ਗੁਰਮੁਖ ਹੋਏ ਤਾਂ ਛੁੱਟੀਏ। ਮਹਾਰਾਜ ਜੀ ਕਹਿੰਦੇ ਜਦੋਂ ਕੋਈ ਮਨਮੁਖ ਜਿਹੜਾ ਹੈ, ਆਮ ਆਦਮੀ ਹੈ ਜਿਹੜਾ, ਉਹ ਗੁਰਮੁਖ ਬਣਦਾ ਤੇ ਇਸ ਔਗੁਣਾਂ ਤੋਂ ਛੁੱਟ ਜਾਂਦਾ ਹੈ। ਮਨਮੁਖ ਪੱਤ ਖੋਈ। ਮਹਾਰਾਜ ਜੀ ਕਹਿੰਦੇ ਪਰ ਮਨਮੁਖ ਜਿਹੜਾ ਪੱਤ ਗਵਾ ਲੈਂਦਾ, ਪੱਤ ਅਵਰੋ ਇੱਜ਼ਤ ਗਵਾ ਲੈਂਦਾ, ਕਿਉਂਕਿ ਉਹ ਗੁਰੂ ਨਾਲੋਂ ਟੁੱਟ ਜਾਂਦਾ। ਫਿਰ ਉਹ ਗੁਣ ਛੱਡ ਕੇ ਅਵਗੁਣ ਇਕੱਤਰ ਕਰਦਾ, ਔਗੁਣਾਂ ਦੀ ਪੰਡ ਬੰਨ੍ਹਦਾ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਅੱਗੇ ਬਚਨ ਕਰਦੇ ਹਨ ਜੀ, ਜਿਨੀ ਇੱਕੋ ਸੇਵਿਆ ਪੂਰੀ ਮਤ ਭਾਈ। ਤੇ ਮਹਾਰਾਜ ਜੀ ਕਹਿੰਦੇ ਜਿੰਨੇ ਭਾਈ ਮਨੁੱਖ ਨੇ, ਪ੍ਰਾਨੀ ਨੇ ਇੱਕੋ ਨੂੰ ਸੇਵਿਆ, ਇੱਕੋ ਦੀ ਸੇਵਾ ਕਮਾ ਲਈ, ਇੱਕੋ ਨੂੰ ਜਪ ਲਿਆ, ਫਿਰ ਉਹ ਪੱਤ ਪਾ ਲੈਂਦਾ, ਪੂਰੀ ਮੱਤ ਭਾਈ। ਮਹਾਰਾਜ ਜੀ ਕਹਿੰਦੇ ਉਹ ਪੂਰੇ ਗੁਰਾਂ ਤੋਂ ਪੂਰੀ ਮੱਤ ਲੈ ਲੈਂਦਾ, ਉਹਦੀ ਪ੍ਰਾਪਤੀ ਕਰ ਲੈਂਦਾ, ਔਗਣਾਂ ਨੂੰ ਨਾਸ ਕਰ ਲੈਂਦਾ। ਇੱਕੋ ਨੂੰ ਜਪ ਕੇ, ਇੱਕੋ ਤੇ ਵਿਸ਼ਵਾਸ ਬਣਾ ਕੇ ਉਹ ਪੱਤ ਇੱਜ਼ਤ ਅਵਰੋ ਪਾ ਲੈਂਦਾ। ਆਦ ਜੁਗਾਦ ਨਿਰੰਜਣਾ ਜਨ ਹਰ ਸਰਨਾਈ। ਮਹਾਰਾਜ ਜੀ ਕਹਿੰਦੇ ਫਿਰ ਉਹਨੂੰ ਪਤਾ ਲੱਗ ਜਾਂਦਾ ਕਿ ਉਹ ਮਾਲਕ ਜਿਹੜਾ ਉਹੀ ਸਭ ਕੁਛ ਹੈ। ਉਹ ਆਦ ਵਿੱਚ ਸੀ, ਜੁਗਾਂ ਦੇ ਆਰੰਭ ਤੋਂ ਪਰਲੇ ਪਰਾਂ, ਜਦੋਂ ਕੋਈ ਸ੍ਰਿਸ਼ਟੀ ਨਹੀਂ ਸੀ ਉਦੋਂ ਵੀ ਉਹ ਹੈ ਸੀ। ਮਹਾਰਾਜ ਜੀ ਕਹਿੰਦੇ ਆਦ ਜੁਗਾਦ, ਜੁਗਾਂ ਦੇ ਆਰੰਭ ਤੇ ਵਿੱਚ ਹੀ ਹੁਣ ਹੁਣ ਵੀ ਹੈ ਉਹ। ਉਹ ਹਰ ਸਮੇਂ ਤੇ ਸੀ, ਹਰ ਯੁੱਗ ਦੇ ਵਿੱਚ ਸੀ, ਹਰ ਯੁੱਗ ਤੋਂ ਪਹਿਲੋਂ ਵੀ ਸੀ। ਮਹਾਰਾਜ ਜੀ ਕਹਿੰਦੇ ਆਦ ਜੁਗਾਦ ਨਿਰੰਜਨਾ, ਨਿਰੰਜਨਾ ਪਰਮੇਸ਼ਰ ਹੈ ਅਕਾਲ ਪੁਰਖ। ਮਹਾਰਾਜ ਜੀ ਕਹਿੰਦੇ ਜਨ ਹਰ ਸਰਨਾਈ, ਉਹਦੀ ਸ਼ਰਨ ਲੈ ਲਈਏ, ਤੱਕ ਲਈਏ, ਗ੍ਰਹਿਣ ਕਰ ਲਈਏ ਜਨ ਬਣ ਕੇ। ਸਾਹਿਬ ਮੇਰਾ ਇੱਕ ਹੈ ਅਵਰ ਨਹੀਂ ਭਾਈ। ਤੇ ਮਹਾਰਾਜ ਜੀ ਖੁਦ ਦੱਸਦੇ ਹਨ ਜੇ ਆਸੂ ਬਣ ਕੇ, ਕਹਿੰਦੇ ਭਾਈ ਮੇਰਾ ਸਾਹਿਬ ਇੱਕੋ ਹੈ, ਇੱਕੋ ਹੀ ਹੈ ਸਾਰੇ ਜਗਤ ਦਾ ਮੂਲ, ਸ੍ਰਿਸ਼ਟੀ ਦਾ ਮਾਲਕ, ਅਵਰ ਨਹੀਂ ਭਾਈ। ਕਹਿੰਦੇ ਹੋਰ ਦੂਜਾ ਕੋਈ ਨਜ਼ਰ ਨਹੀਂ ਆਉਂਦਾ, ਕੋਈ ਨਹੀਂ ਹੈ। ਸਾਹਿਬ ਮੇਰਾ ਇੱਕੋ ਹੈ, ਇੱਕੋ ਹੈ ਭਾਈ, ਇੱਕੋ ਹੈ। ਇੱਥੋਂ ਉਦਾਹਰਨ ਮਿਲ ਜਾਂਦੀ ਹੈ। ਇੱਕੋ ਹੀ ਸਾਰੇ ਜੀਵਾਂ ਦਾ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਜਪਜੀ ਸਾਹਿਬ ਚ ਰੋਜ਼ ਦ੍ਰਿੜ ਕਰਦੇ ਹਾਂ ਅਸੀਂ, ਰੋਜ਼ ਇਹ ਪੰਕਤੀ ਪੜ੍ਹਦੇ ਹਾਂ। ਇੱਥੇ ਵੀ ਮਹਾਰਾਜ ਜੀ ਕਹਿੰਦੇ ਜਿਨੀ ਇੱਕੋ ਸੇਵਿਆ, ਸਾਹਿਬ ਮੇਰਾ ਇੱਕ ਹੈ ਅਵਰ ਨਹੀਂ ਭਾਈ। ਕਹਿੰਦੇ ਇੱਕੋ ਹੀ ਮੇਰਾ ਹਰੀ ਪਰਮੇਸ਼ਰ ਸਾਹਿਬ ਹੈ, ਦੂਜਾ ਨਹੀਂ ਹੈ ਸ੍ਰਿਸ਼ਟੀ ਵਿੱਚ ਕੋਈ। ਕਿਰਪਾ ਤੇ ਸੁਖ ਪਾਇਆ, ਸਾਚੇ ਪਰਥਾਈ। ਉਹਦੀ ਕਿਰਪਾ ਦੇ ਨਾਲ ਪਿਆਰਿਓ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਕਹਿੰਦੇ ਸੱਚੇ ਦੀ ਕਿਰਪਾ ਦੇ ਨਾਲ ਸਤ ਕਿਰਪਾ ਤੇ ਸੁੱਖ ਪਾਇਆ। ਉਹ ਆਤਮਾ ਨੂੰ ਜਿਹੜਾ ਸੁੱਖ ਮਿਲਣਾ ਨਾ, ਬ੍ਰਹਮ ਸੁੱਖ, ਉਹ ਉਹਦੀ ਕਿਰਪਾ ਨਾਲ ਮਿਲਣਾ, ਉਹਦੀ ਕਿਰਪਾ ਦ੍ਰਿਸ਼ਟੀ ਹੁੰਦੀ ਹੈ। ਜਦੋਂ ਗੁਰਸਿੱਖ ਉਹਦੇ ਗੁਣਾਂ ਨੂੰ ਧਾਰਨ ਕਰਕੇ ਗੁਰਮੁਖ ਬਣਦਾ, ਫਿਰ ਉਹ ਕਿਰਪਾ ਕਰਦਾ, ਫਿਰ ਕਿਰਪਾ ਦੇ ਨਾਲ ਆਤਮਾ ਸੁਖੀ ਹੁੰਦੀ ਹੈ, ਫਿਰ ਅਸਲੀ ਸੁੱਖ ਮਿਲਦਾ, ਨਹੀਂ ਤਾਂ ਭਾਲਦੇ ਜ਼ਿੰਦਗੀ ਲੰਘ ਜਾਂਦੀ ਹੈ, ਸੁੱਖ ਲੱਭਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ, ਮਨੁੱਖ ਚਲਾ ਜਾਂਦਾ। ਤੇ ਜਿਹੜੇ ਗੁਰਮੁਖ ਬਣ ਕੇ ਉਹਦੀ ਸਿੱਖਿਆ ਲੈ ਕੇ ਉਹਦੇ ਗੁਣਾਂ ਨੂੰ ਧਾਰਨ ਕਰ ਲੈਂਦੇ ਨੇ, ਫਿਰ ਉਹ ਕਿਰਪਾ ਕਰ ਦਿੰਦਾ। ਗੁਰ ਬਿਨ ਕਿਨੇ ਨਾ ਪਾਇਓ ਕੇਤੀ ਕਹੈ ਕਹਾਏ। ਮਹਾਰਾਜ ਜੀ ਕਹਿੰਦੇ ਬੜਿਆਂ ਨੇ ਕਹਿ ਕਹਿ ਕੇ ਬੜੇ ਤਰੀਕੇ ਬਣਾ ਕੇ ਦੇਖ ਲਏ, ਬੜੇ ਢੰਗ ਕਰਕੇ ਦੇਖ ਲਏ, ਤਰੀਕੇ ਕਰਕੇ ਦੇਖ ਲਏ, ਬੜਾ ਕੁਝ ਕਰਕੇ ਦੇਖਿਆ, ਪਰ ਗੁਰੂ ਤੋਂ ਬਿਨਾਂ ਨਹੀਂ। ਪਾਤਸ਼ਾਹ ਜੀ ਕਹਿੰਦੇ ਗੁਰ ਬਿਨ ਕਿਨੈ ਨਾ ਪਾਇਓ, ਸੱਚੇ ਗੁਰੂ ਤੋਂ ਬਿਨਾਂ, ਸੱਚੇ ਸ਼ਬਦ ਦੀ ਕਮਾਈ ਤੋਂ ਬਿਨਾਂ ਪਿਆਰਿਓ ਕਿਸੇ ਨੇ ਉਹਨੂੰ ਪਾਇਆ ਨਹੀਂ। ਜਿੰਨਾ ਮਰਜ਼ੀ ਕੋਈ ਸਵਾਂਗ ਰਚ ਲੇ, ਕਰਮ ਕਾਂਡ ਕਰ ਲੇ, ਜਿੰਨੇ ਮਰਜ਼ੀ ਰਸਤੇ ਅਪਣਾ ਲੇ, ਕਿਤੇ ਕਹੇ ਕਹਾਏ, ਬੜਾ ਕੁਝ ਕਰਕੇ ਦੇਖ ਲੇ, ਕਹਿ ਕਹਿ ਕੇ ਦੇਖ ਲੇ, ਪਰ ਸੱਚੇ ਗੁਰੂ ਰਾਹੀਂ ਰਸਤਾ ਇਹ ਲੱਭਦਾ ਹੈ। ਸੱਚੇ ਗੁਰੂ ਦੇ ਰਾਹੀਂ ਇਹ ਮਹਾਰਾਜ ਜੀ ਕਹਿੰਦੇ ਉਹ ਮਾਰਗ ਦਰਸਾਉਂਦਾ ਸੱਚਾ ਗੁਰੂ, ਫਿਰ ਉਹਦੀ ਪ੍ਰਾਪਤੀ ਹੈ। ਆਪ ਦਿਖਾਵੇ ਵਾਟੜੀ ਸੱਚੀ ਭਗਤ ਦ੍ਰਿੜਾਏ। ਮਹਾਰਾਜ ਜੀ ਕਹਿੰਦੇ ਆਪ ਉਹ ਰਸਤਾ ਦੱਸਦਾ, ਆਪ ਦਿਖਾਵੇ ਵਾਟੜੀ ਸੱਚੀ ਭਗਤ ਦ੍ਰਿੜਾਏ। ਫਿਰ ਜਦੋਂ ਗੁਰੂ ਦੀ ਪ੍ਰਾਪਤੀ ਹੁੰਦੀ ਨਾ, ਸੱਚੇ ਗੁਰੂ ਦੀ, ਆਪ ਦਿਖਾਉਂਦਾ ਉਹ ਆਪ ਗਿਆਨ ਰੂਪੀ ਨੇਤਰ ਨੂੰ ਖੋਲ੍ਹ ਦਿੰਦਾ, ਜਿਹਦੇ ਤੋਂ ਅੰਨੇ ਅਸੀਂ, ਜਿਹਦੇ ਤੋਂ ਸਾਨੂੰ ਜਾਪਦਾ ਕਿ ਬਹੁਤ ਹੀ ਸਿਆਣੇ ਆ, ਬਹੁਤ ਚਤਰ ਆ, ਬਹੁਤ ਗੁਣ ਹਨ ਸਾਡੇ ਵਿੱਚ। ਮਹਾਰਾਜ ਜੀ ਕਹਿੰਦੇ ਉਹ ਸਭ ਕੁਛ ਖਤਮ ਹੋ ਜਾਂਦਾ। ਫਿਰ ਉਹ ਮਨ ਨਿਰਮਲ, ਹਿਰਦੇ ਵਿੱਚ ਸਹਿਜ ਸੰਤੋਖ ਦੀ ਬਿਰਤੀ ਬਣਦੀ ਹੈ। ਆਪ ਦਿਖਾਵੇ ਵਾਟੜੀ, ਫਿਰ ਉਹ ਆਪ ਰਸਤਾ ਦੱਸਦਾ ਮਾਲਕ। ਜਦੋਂ ਉਹਨੂੰ ਹੱਥ ਫੜਾ ਦਈਏ ਨਾ, ਪ੍ਰਭ ਡੋਰੀ ਹੱਥ ਤੁਮਾਰੇ, ਉਹਦੇ ਹੱਥ ਵਿੱਚ ਸਾਡੀ ਡੋਰ ਹੈ, ਜਦੋਂ ਸਮਝ ਲਈਏ ਤੇ ਮਹਾਰਾਜ ਜੀ ਕਹਿੰਦੇ ਉਹ ਆਪ ਦਿਖਾਵੇ ਵਾਟੜੀ ਸੱਚੀ ਭਗਤ ਦ੍ਰਿੜਾਏ। ਉਹ ਸੱਚੀ ਭਗਤੀ ਫਿਰ ਬਖਸ਼ਦਾ। ਮਨਮੁਖ ਜੇ ਸਮਝਾਈਐ ਵੀ ਉੱਜੜ ਜਾਏ। ਪਰ ਮਹਾਰਾਜ ਜੀ ਕਹਿੰਦੇ ਮਨਮੁਖ ਦੀ ਬਿਰਤੀ ਕੈਸੀ ਹੈ, ਅਗਲਾ ਪਦ ਆਰੰਭ ਕਰਦੇ ਹਨ। ਕਹਿੰਦੇ ਉਹ ਸਮਝਦਾ ਨਹੀਂ ਆ, ਉਹਨੂੰ ਜਿੰਨਾ ਮਰਜ਼ੀ ਕੋਈ ਕਹੀ ਜਾਏ, ਸਮਝਾਈ ਜਾਏ, ਮੱਥਾ ਮਾਰੀ ਜਾਏ, ਮਨਮੁਖ ਨੇ ਉੱਜੜ ਉਜਾੜ ਵਾਲੇ ਪਾਸੇ ਭੱਜਣਾ। ਮਹਾਰਾਜ ਜੀ ਕਹਿੰਦੇ ਮਨਮੁਖ ਦੀ ਕੈਸੀ ਬਿਰਤੀ ਹੈ, ਮਨਮੁਖ ਜੇ ਸਮਝਾਈਏ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹ ਫਿਰ ਵੀ ਉਜਾੜ ਵਾਲੇ ਪਾਸੇ ਦੌੜਦਾ, ਉਹ ਸੰਸਾਰੀ ਕੂੜਾ ਇਕੱਠਾ ਕਰਦਾ। ਬਿਨ ਹਰ ਨਾਮ ਨਾ ਛੁੱਟਸੀ ਮਰ ਨਰਕ ਸਮਾਏ। ਬਿਨਾਂ ਨਾਮ ਤੋਂ ਮਹਾਰਾਜ ਜੀ ਦੇਖੋ ਸਾਨੂੰ ਜਵਾਬ ਦੇ ਰਹੇ ਹਨ, ਕਹਿੰਦੇ ਹਾ ਬਿਨ ਹਰ ਨਾਮ ਨਾ ਛੁੱਟਸੀ, ਹਰੀ ਦੇ ਨਾਮ ਤੋਂ ਬਿਨਾਂ ਸਾਡਾ ਖਹਿੜਾ ਨਹੀਂ ਛੁੱਟਣਾ, ਅਸੀਂ ਛੁੱਟ ਨਹੀਂ ਸਕਦੇ ਜਮਾਂ ਦੀ ਫਾਹੀ ਤੋਂ। ਮਰ ਨਰਕ ਸਮਾਏ। ਮਹਾਰਾਜ ਜੀ ਕਹਿੰਦੇ ਫਿਰ ਮਰਦਾ ਨਰਕ 'ਚ ਪੈਂਦਾ, ਸਜ਼ਾ ਭੁਗਤਦਾ, ਫਿਰ ਜੰਮਣ ਮਰਨ ਤਿਆਰ ਹੈ। ਮਹਾਰਾਜ ਜੀ ਅੱਗੇ ਦੱਸਦੇ ਹਨ, ਜਨਮ ਮਰੇ ਭਰਮਾਈਏ ਹਰ ਨਾਮ ਨਾ ਲੇਵੈ। ਕਹਿੰਦੇ ਜਿਹੜੇ ਨਾਮ ਨਹੀਂ ਨਾ ਜਪਦੇ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਜਿਹੜੇ ਨਾਮ ਇੱਥੇ ਜਨਮ ਲੈ ਕੇ ਸੰਸਾਰ ਵਿੱਚ ਆਣ ਕੇ ਮਨੁੱਖਾ ਦੇਹ ਪਾ ਕੇ ਮਾਨਸ ਜਨਮ ਲੈ ਕੇ ਮਨੁੱਖਾ ਦੇਹ ਲੈ ਕੇ ਉਹਨੂੰ ਵਿਸਾਰ ਦਿੰਦੇ ਹਨ, ਭੁੱਲ ਜਾਂਦੇ ਹਨ, ਨਾਮ ਨੂੰ ਤਿਆਗ ਦਿੰਦੇ ਹਨ, ਨਾਮ ਨਹੀਂ ਜਪਦੇ, ਉਹ ਹੋਰ ਜੰਮਦੇ ਮਰਦੇ ਰਹਿੰਦੇ ਹਨ। ਮਹਾਰਾਜ ਜੀ ਕਹਿੰਦੇ ਜਨਮ ਮਰੈ ਭਰਮਾਈਏ, ਇਸ ਭਰਮ ਦੇ ਵਿੱਚ ਹੀ ਜੰਮਦੇ ਮਰਦੇ ਸਜ਼ਾ ਭੁਗਤਦੇ ਹਨ। ਕਿਸੇ ਜੂਨ ਵਿੱਚ ਚਲੇ ਗਏ, ਕਿਸੇ ਸਰੀਰ ਵਿੱਚ ਚਲੇ ਗਏ, ਜੰਮਣ ਮਰਨ ਉਹਨਾਂ ਲਈ ਤਿਆਰ ਹੈ। ਹਰੀ ਦੇ ਨਾਮ ਦੇ ਨਾਲ ਹੀ ਇਹ ਮਨ ਆਤਮਾ ਸ਼ਾਂਤੀ ਹੋਣੀ ਹੈ ਨਾ। ਮਨ ਜਿਹੜੀ ਹੈ ਉਹਨੇ ਅਮਰ ਹੋਣਾ ਸਰੀਰ ਘਰ ਦੇ ਵਿੱਚ। ਜਦੋਂ ਉਹਨੂੰ ਵਿਸਾਰ ਹੀ ਦਿੱਤਾ, ਸਮਾਂ ਹੀ ਅਸੀਂ ਖੁੰਝ ਗਿਆ ਸਾਡੇ ਹੱਥੋਂ, ਸਵਾਸਾਂ ਦੀ ਜਿਹੜੀ ਪੂੰਜੀ ਉਹਨੇ ਦਿੱਤੀ ਹੈ ਉਹ ਆਦਮੀ ਕੋਡੀਆਂ ਦੇ ਭਾਅ ਗਵਾਤੀ, ਫਿਰ ਅੱਗੇ ਥੋੜ੍ਹਾ ਸਮਾਂ ਮਿਲਣਾ। ਜਦੋਂ ਅਖੀਰਲੇ ਸਾਹ ਆਉਣਿਆਂ ਨੂੰ ਤਾਂ ਜਮਾਂ ਨੇ ਕੱਢ ਕੇ ਜਾਨ ਲੈ ਜਾਣੀ ਹੈ। ਉਸ ਵੇਲੇ ਆਤਮਾ ਨੂੰ ਕੱਢ ਕੇ ਲੈ ਜਾਣਾ, ਉਦੋਂ ਸਮਾਂ ਨਹੀਂ ਬਚਣਾ। ਜਿੰਨਾ ਚਿਰ ਸਾਡਾ ਸਰੀਰ ਤੁਰਦਾ ਫਿਰਦਾ, ਜੀਭਾ ਕੰਮ ਕਰਦੀ ਹੈ, ਕੰਨ ਸੁਣਦੇ ਹਨ, ਹੱਥ ਪੈਰ ਤੁਰਦੇ ਫਿਰਦੇ ਹਨ, ਓਨਾ ਚਿਰ ਸੇਵਾ ਵੀ ਕਰ ਸਕਦੇ ਹਾਂ, ਸੁਣ ਵੀ ਸਕਦੇ ਹਾਂ ਬਾਣੀ। ਬਾਣੀ ਜੀਭ ਨਾਲ ਪੜ੍ਹ ਕੇ ਹਿਰਦੇ ਘਰ ਵਿੱਚ ਇਹਨੂੰ ਟਿਕਾ ਸਕਦੇ ਹਾਂ। ਇਹ ਸਮਾਂ ਕੀਮਤੀ ਸਮਾਂ ਸਾਡੇ ਵਾਸਤੇ। ਮਹਾਰਾਜ ਜੀ ਕਹਿੰਦੇ ਜਦੋਂ ਸਮਾਂ ਹੀ ਲੰਘ ਗਿਆ, ਖੁੰਝ ਗਿਆ, ਫਿਰ ਥੋੜ੍ਹਾ ਛੁੱਟਾਂਗੇ। ਮਹਾਰਾਜ ਜੀ ਜਵਾਬ ਦੇ ਰਹੇ, ਜਨਮ ਮਰੇ ਭਰਮਾਈਏ ਹਰ ਨਾਮ ਨ ਲੇਵੈ। ਜਿਨ੍ਹਾਂ ਨੇ ਨਾਮ ਨੂੰ ਧਨ ਨਹੀਂ ਨਾ ਇਕੱਠਾ ਕੀਤਾ, ਮਹਾਰਾਜ ਜੀ ਕਹਿੰਦੇ ਜੰਮਣ ਮਰਨ ਵਿੱਚ ਜਾਂਦੇ ਹਨ, ਤਾਂ ਕੀ ਕੀਮਤ ਨਾ ਪਵੇ ਬਿਨ ਗੁਰ ਕੀ ਸੇਵੈ। ਤੇ ਮਹਾਰਾਜ ਜੀ ਕਹਿੰਦੇ ਜਿੰਨਾ ਚਿਰ ਗੁਰੂ ਦਾ ਮਿਲਾਪ ਨਹੀਂ ਨਾ, ਗੁਰੂ ਦੀ ਸੱਚੇ ਗੁਰੂ ਦੀ ਸੇਵਾ ਨਹੀਂ, ਗੁਰੂ ਤੋਂ ਜਾਣੂ ਤੇ ਗੁਰੂ ਦੇ ਗੁਰਾਂ ਦੇ ਗੁਣਾਂ ਤੋਂ ਜਾਣੂ ਨਹੀਂ ਹਨ, ਓਨਾ ਚਿਰ ਸਾਨੂੰ ਨਾਮ ਦੀ ਕੀਮਤ ਨਹੀਂ ਪਤਾ। ਜਪਦੇ ਹੈ, ਜਪਦੇ ਤਾਂ ਹੈ, ਪਰ ਨਾਮ ਦੀ ਕੀਮਤ ਨੂੰ ਅਸੀਂ ਜਾਣਦੇ ਨਹੀਂ, ਐਵੇਂ ਕੌਡੀਆਂ ਦਾ ਭਾਅ ਸਮਝਦੇ ਹਾਂ। ਪਰ ਨਾਮ ਨਿਰਮੋਲਕ ਧਨ ਹੈ, ਇਹ ਹੀਰਿਆਂ ਵਰਗਾ ਹੈ, ਇਹ ਕੀਮਤੀ ਹੈ। ਜਿਸ ਦਿਨ ਕੀਮਤ ਦਾ ਪਤਾ ਲੱਗ ਜਾਂਦਾ, ਉਸ ਦਿਨ ਫਿਰ ਵਾਰ-ਵਾਰ ਅਸੀਂ ਮਿਹਣੇ ਨਹੀਂ ਮਾਰਦੇ, ਉਸ ਦਿਨ ਚੁੱਪ ਕਰਕੇ ਗਿਣਤੀ ਤੋਂ ਪਰੇ ਜਪਣਾ ਸ਼ੁਰੂ ਕਰ ਦਿੰਦਾ ਗੁਰਮੁਖ। ਓਨਾ ਚਿਰ ਹੀ ਗਿਣਤੀਆਂ ਮਿਣਤੀਆਂ ਹਨ, ਓਨਾ ਚਿਰ ਹੀ ਹੈ ਜਿੰਨਾ ਚਿਰ ਉਹਦੀ ਕੀਮਤ ਦਾ ਨਹੀਂ ਪਤਾ। ਉਹ ਸੱਚਾ ਧਨ ਅਨਮੋਲਕ ਧਨ ਹੈ, ਇਹਦੀ ਕੀਮਤ ਤੇ ਗੁਰੂ ਹੀ ਦੱਸ ਸਕਦਾ, ਸੱਚੇ ਗੁਰੂ ਤੋਂ ਹੀ ਮਿਲਣੀ ਹੈ। ਗੁਰੂ ਦੀ ਸਿੱਖਿਆ ਨੂੰ ਲੈ ਕੇ ਗੁਰਮੁਖ ਇਹਦੀ ਕੀਮਤ ਨੂੰ ਜਾਣ ਲੈਂਦੇ ਹਨ। ਜੇਹੀ ਸੇਵ ਕਰਾਈਐ ਕਰਨੀ ਭੀ ਸਾਈ। ਮਹਾਰਾਜ ਜੀ ਕਹਿੰਦੇ ਜਿਵੇਂ ਦੀ ਸੇਵਾ ਕਮਾਈ ਦੀ ਹੈ, ਮਹਾਰਾਜ ਜੀ ਕਹਿੰਦੇ ਉਹ ਆਪਣੇ ਆਪਣੀ ਉਹ ਕਰਨੀ ਮਾਲਕ ਬਖਸ਼ਦਾ, ਜਿਵੇਂ ਦੇ ਸਾਡੇ ਕਰਮਾਂ ਹੁਣ ਉਵੇਂ ਦੀ ਉਹ ਸੰਸਾਰ ਵਿੱਚ ਕਾਰ ਸਾਨੂੰ ਕੰਮ ਬਖਸ਼ਦਾ ਹੈ। ਆਪ ਕਰੇ ਕਿਸ ਆਖੀਐ ਵੇਖੇ ਵਡਿਆਈ। ਤੇ ਮਹਾਰਾਜ ਜੀ ਕਹਿੰਦੇ ਆਪ ਕਰੇ ਕਿਸ ਆਖੀਐ। ਮਹਾਰਾਜ ਜੀ ਕਹਿੰਦੇ ਉਹ ਪਰ ਕਰਦਾ ਸਭ ਕੁਛ ਆਪ ਹੈ, ਕਰਤਾ ਧਰਤਾ ਆਪ ਹੈ, ਮੋਹਰੀ ਆਪ ਹੈ, ਤਾਂ ਹੀ ਕਰਤਾ ਉਹਦਾ ਨਾਮ ਹੈ, ਕਰਤਾ ਧਰਤਾ ਉਹ ਮੋਹਰੀ ਹੈ। ਕਹਿੰਦੇ ਆਪ ਸਭ ਕੁਛ ਕਰਦਾ ਹੈ, ਆਪ ਹੀ ਦੇਖਦਾ, ਆਪਣੀਆਂ ਵਡਿਆਈਆਂ ਨੂੰ ਦੇਖ ਕੇ ਉਹ ਖੁਸ਼ ਵੀ ਹੁੰਦਾ ਮਾਲਕ, ਕਿਉਂਕਿ ਉਹ ਕਰਦਾ ਸਭ ਕੁਛ ਆਪ ਹੈ। ਸਾਨੂੰ ਤਾਂ ਐਂ ਲੱਗਦਾ ਕਿ ਅਸੀਂ ਕਰਦੇ ਹਾਂ, ਸਾਡੇ ਕੋਲ ਸਭ ਕੁਛ ਹੈ, ਪਰ ਪਿਆਰਿਓ ਆਪ ਕਰਤਾ ਧਰਤਾ, ਆਪ ਕਰੇ ਕਿਸ ਆਖੀਏ, ਕਿਹਨੂੰ ਕਹਿ ਕੇ ਸੁਣਾਈਏ। ਉਹ ਕਰਨ ਵਾਲਾ ਤਾਂ ਪਿਆਰਿਓ ਆਪ ਹੈ, ਹਰੀ ਆਪ ਸਭ ਕੁਝ ਕਰਦਾ, ਉਹਦੀਆਂ ਇਹ ਵਡਿਆਈਆਂ ਸਾਨੂੰ ਮਿਲੀਆਂ ਹਨ। ਜੇ ਕੋਈ ਜਸ ਗਾਉਂਦਾ ਹੈ ਉਹਦੀਆਂ ਵਡਿਆਈਆਂ ਹਨ। ਮਹਾਰਾਜ ਜੀ ਕਹਿੰਦੇ ਉਹ ਵਡਿਆਈਆਂ ਕਰਤੇ ਦੀਆਂ ਹਨ। ਗੁਰ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ। ਦੱਸਤਾ ਨਾ ਮਹਾਰਾਜ ਨੇ, ਕਹਿੰਦੇ ਗੁਰੂ ਦੀ ਸੇਵਾ ਉਹੀ ਕਰ ਸਕਦਾ ਜਿਹਨੂੰ ਆਪ ਉਹ ਬਖਸ਼ਿਸ਼ ਕਰਦਾ, ਆਪ ਕਿਰਪਾ ਕਰਦਾ, ਤਾਂ ਹੀ ਅਸੀਂ ਸੇਵਾ ਕਰ ਸਕਦੇ ਹਾਂ, ਤਾਂ ਹੀ ਉਹਦੇ ਦਰਸ਼ਨ ਕਰ ਸਕਦੇ ਹਾਂ, ਤਾਂ ਹੀ ਬਾਣੀ ਇਹ ਬਾਰੇ ਪੜ੍ਹ ਸਕਦੇ ਹਾਂ ਜੋ ਆਪ ਮਿਹਰ ਕਰੇ ਸੱਚਾ ਗੁਰੂ। ਤੇ ਪਿਆਰਿਓ ਗੁਰੂ ਦੀ ਸੇਵਾ ਸੋ ਕਰੇ ਜਿਸ ਆਪ ਕਰਾਏ। ਮਹਾਰਾਜ ਜੀ ਅਖੀਰਲੀ ਪੰਕਤੀ ਬਚਨ ਕਰਦੇ, ਨਾਨਕ ਸਿਰ ਦੇ ਛੁੱਟੀਐ ਦਰਗਹਿ ਪਤ ਪਾਏ। ਪਰ ਜਦੋਂ ਗੁਰਸਿੱਖ ਉਹਨੂੰ ਸਿਰ ਦੇ ਦਿੰਦਾ ਨਾ, ਉਹਦੇ ਚਰਨਾਂ ਤੇ ਸਿਰ ਅਰਪਣ ਕਰ ਦਿੰਦਾ ਤੇ ਬਚਨ ਮਹਾਰਾਜ ਜੀ ਦੇ ਚਰਨਾਂ ਤੇ ਬੇਨਤੀ ਕਰ ਦਿੰਦਾ, ਸਤਿਗੁਰੂ ਦੇ ਚਰਨਾਂ ਤੇ ਤਨ ਅਤੇ ਮਨ ਇਹ ਸਾਰਾ ਕੁਝ ਤੇਰਾ ਦਿੱਤਾ ਹੈ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ, ਇਹ ਅਵਸਥਾ ਬਣਦੀ ਹੈ। ਤੇ ਮਹਾਰਾਜ ਜੀ ਕਹਿੰਦੇ ਫਿਰ ਕਿੱਥੇ ਪੱਤ ਬਣਦੀ ਹੈ? ਦਰਗਾਹ ਦੇ ਵਿੱਚ, ਦਰਗਾਹ ਦਰਗਹਿ ਪੱਤ ਪਾਏ। ਮਹਾਰਾਜ ਜੀ ਕਹਿੰਦੇ ਫਿਰ ਉਹ ਗੁਰਸਿੱਖ ਦਰਗਾਹ ਵਿੱਚ ਪੱਤ ਇੱਜ਼ਤ ਲੈ ਕੇ ਜਾਂਦਾ ਹੈ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਫਿਰ ਮਹਾਰਾਜ ਜੀ ਕਹਿੰਦੇ ਉਹ ਜਨਮ ਸਵਾਰ ਕੇ ਗੁਰਮੁਖ ਭਗਤ ਜਨ ਗੁਰਸਿੱਖ ਪਿਆਰਾ ਦਰਗਾਹ ਵਿੱਚ ਇੱਜ਼ਤ ਲੈ ਕੇ ਜਾਂਦਾ, ਸੰਸਾਰ ਦੇ ਵਿੱਚ ਵੀ ਉਹਦੀ ਇੱਜ਼ਤ ਮਾਨ ਸਤਿਕਾਰ ਬਣਦਾ। ਇਹ ਅੱਜ ਦੇ ਭਾਈ ਸ਼ਬਦ ਦੀ ਵਿਚਾਰ ਹੈ। ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਭਾਈ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।